ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh Vlogs Boparai ਚ ਤੁਹਾਡਾ ਸਵਾਗਤ ਹੈ। ਯੂਟਿਊਬ ਫੈਮਿਲੀ, ਕਿੱਦਾਂ ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਤਰੀਕ ਹੋ ਗਈ ਜੀ 9 ਸਤੰਬਰ ਤੇ ਦਿਨ ਹੋ ਗਿਆ ਮੰਗਲਵਾਰ ਤੇ ਮਾਰਨਿੰਗ ਟਾਈਮ। ਅੱਜ ਸਵੇਰੇ ਨਾ ਸਬਜ਼ੀ ਮੈਂ ਨਾ ਕੱਟ ਲਈ ਸੀਗੀ ਤੇ ਆਲੂ ਬਤਾਊਂ ਵਾਲੀ ਸਬਜ਼ੀ ਬਣਾਵਾਂਗੇ ਅੱਜ। ਤੇ ਬੱਚੇ ਬਸ ਸਕੂਲ ਜਾਣ ਲਈ ਤਿਆਰ ਹੋ ਗਏ ਆ ਤੇ ਅੱਜ ਮਤਲਬ ਸਕੂਲ ਖੁੱਲ੍ਹ ਗਏ ਆ ਤੇ ਨਾਲ ਹੀ ਮੇਰੇ ਭੈਣਾਂ ਦਾ ਕੰਮ ਵੱਧ ਗਿਆ ਹੋਣਾ ਨਾ। ਤੇ ਪਹਿਲਾਂ ਰੂਟੀਨ ਨਹੀਂ ਸੀ ਹੁੰਦੀ ਕੋਈ ਵੀ ਕੰਮ ਕਰਦੀ, ਤੇ ਹੁਣ ਰੂਟੀਨ ਵਾਈਜ਼ ਕੰਮ ਕਰਾਂਗੇ ਨਾ। ਤੇ ਤਿਆਰੀ ਕਰਦੇ ਤੇ ਮੈਂ ਇੱਧਰ ਤੜਕਾ ਲਾਉਣ ਡਈ, ਸਬਜ਼ੀ ਬਣਾਉਣ ਡਈ। ਪਹਿਲਾਂ ਮੈਂ ਨਾ ਲਸਣ ਨੂੰ ਯਾਨੀ ਰੋਸਟ ਕੀਤਾ, ਇਹਨੂੰ ਹੁਣ ਭੁੰਨ ਲੈਣਾ ਇਹਨੂੰ ਤੇ ਯਾਨੀ ਚੰਗਾ ਭੁੰਨਣਾ ਨਹੀਂ ਹੈਗਾ, ਸਹੀ ਠੀਕ ਠਾਕ ਰੱਖਣਾ ਇਹਨੂੰ, ਲਾਹੁਣਾ ਨਹੀਂ ਜਿੱਦਾਂ ਕਹਿ ਲਓ ਬਹੁਤਾ। ਤੇ ਨਾਲ ਹੀ ਪਿਆਜ਼ ਤੇ ਅਦਰਕ ਤੇ ਹਰੀਆਂ ਮਿਰਚਾਂ ਇਹ ਵੀ ਮੈਂ ਨਾਲ ਕੱਟ ਕੇ ਪਾ ਲਈਆਂ। ਤੇ ਦੇਖੋ ਜੀ, ਜਿਹੜੀ ਸਬਜ਼ੀ ਹੈ ਨਾ ਬਹੁਤ ਟੇਸਟੀ ਲੱਗਦੀ ਆ, ਖਾਸ ਕਰ ਮੈਨੂੰ ਵੀ। ਉੱਦਾਂ ਬੱਚੇ ਤਾਂ ਘੱਟ ਹੀ ਖਾਂਦੇ, ਅਦਰਕ ਵੈਸੇ ਘੱਟ ਹੀ ਖਾਂਦੇ ਆ ਉਹ। ਤੇ ਮੈਨੂੰ ਹੁੰਦਾ ਚਲੋ ਸਵੇਰੇ ਸਵੇਰੇ ਰੋਟੀ ਇੱਕ ਟਾਈਮ ਇਹ ਹੋ ਜਾਂਦਾ ਤੇ ਇੱਕ ਟਾਈਮ ਸ਼ਾਮ ਨੂੰ ਸਬਜ਼ੀ ਦਾ ਹੋ ਜਾਂਦਾ ਆ। ਚਲੋ ਦੋ ਟਾਈਮ ਸਰ ਜਾਂਦਾ, ਦਿਨਾਂ ਦਾ ਬਹੁਤ ਫਰਕ ਪੈ ਗਿਆ ਤੇ ਦਿਨ ਕਾਫੀ ਹੁਣ ਛੋਟੇ ਹੁੰਦੇ ਆ ਤੇ ਕੰਮ ਮੇਰੀਆਂ ਭੈਣਾਂ ਦਾ ਉਨਾ ਹੀ ਆ। ਤੇ ਜਿਹੜੇ ਮੇਰੇ ਚੈਨਲ 'ਤੇ ਨਵੇਂ ਆਏ ਆ, ਪਲੀਜ਼ ਸਬਸਕ੍ਰਾਈਬ ਕਰ ਲਿਆ ਕਰੋ ਚੈਨਲ ਨੂੰ। ਜਿਨ੍ਹਾਂ ਨੇ ਕੀਤਾ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਸਾਡੇ ਚੈਨਲ ਨੂੰ ਪਸੰਦ ਕੀਤਾ ਹੈ ਨਾ, ਤੇ ਸਾਡੇ ਬਲੌਗ ਤੁਹਾਨੂੰ ਪਸੰਦ ਆਏ, ਤੁਸੀਂ ਸਾਡੇ ਚੈਨਲ ਸਬਸਕ੍ਰਾਈਬ, ਤੁਹਾਡਾ ਬਹੁਤ ਧੰਨਵਾਦ। ਤੇ ਹਾਈਪ ਦਾ ਆਪਸ਼ਨ ਵੀ ਨੱਪਿਆ ਕਰੋ ਤੇ ਨਾਲੇ ਕਮੈਂਟ ਵੀ ਕਰ ਦਿਆ ਕਰੋ ਤੇ ਤੁਹਾਨੂੰ ਕਿੱਦਾਂ ਦੀ ਵੀਡੀਓ ਲੱਗਦੀ ਆ। ਤੇ ਇੱਧਰ ਮੈਂ ਹੁਣ ਤੜਕਾ ਹਿਸਾਬ ਦਾ ਪਾਇਆ ਤੇਲ ਮੈਂ, ਤੇ ਤੜਕਾ ਹੁਣ ਭੁੰਨ ਲਿਆ ਤੇ ਨਾਲ ਹੀ ਮੈਂ ਪਾ ਦੇਣੇ ਆ ਵਿੱਚ ਇਹਦੇ ਆਲੂ। ਪਹਿਲਾਂ ਮੈਂ ਨਾ ਆਲੂ ਪਾਉਂਦੀ ਹੁੰਦੀ ਆ ਤੇ ਬਾਅਦ 'ਚੋਂ ਪਾਉਂਦੀ ਹੁੰਦੀ ਬਤਾਊਂ, ਤੇ ਫਿਰ ਤਾਂ ਟੇਸਟੀ ਬਹੁਤ ਲੱਗਦੀ ਸਬਜ਼ੀ। ਜੇ ਆਪਾਂ ਆਲੂ ਬਤਾਊਂ ਵਿੱਚ ਹੀ ਮਿਕਸ ਕਰ ਦਿੰਦੇ ਆ ਤੇ ਉਹ ਜਿਹੜੇ ਬਤਾਊਂ ਉਹ ਖੁਰ ਜਾਂਦੇ ਆ ਤੇ ਫਿਰ ਸਹੀ ਨਹੀਂ ਰਹਿੰਦੇ ਹੈਗੇ। ਤੇ ਇਸ ਕਰਕੇ ਮੈਂ ਥੋੜ੍ਹੇ ਆਲੂਆਂ ਨੂੰ ਸੇਕ ਲਵਾਉਂਦੀ ਹੁੰਦੀ ਹਾਂ ਤੇ ਲੂਣ ਮਿਰਚ ਪਾ ਕੇ। ਤੁਹਾਨੂੰ ਪਤਾ ਅੱਜ ਕੱਲ੍ਹ ਸਬਜ਼ੀਆਂ ਵੀ ਕਿੰਨੀਆਂ ਮਹਿੰਗੀਆਂ ਹੋ ਗਈਆਂ ਤੇ ਪਹਿਲੀ ਗੱਲ ਮਿਲਦੀਆਂ ਨਹੀਂ ਹੈਗੀਆਂ, ਜੇ ਮਿਲਦੀਆਂ ਤਾਂ ਮਹਿੰਗੀਆਂ ਹੁੰਦੀਆਂ ਤੇ ਬਹੁਤ ਮੁਸ਼ਕਿਲ ਹੋਇਆ ਪਿਆ। ਇਹ ਵੀ ਸਾਡੇ ਕੱਲ੍ਹ ਇੱਥੇ ਭਾਈ ਆਇਆ ਸੀਗਾ ਤੇ ਉਹ ਫਿਰ ਮੈਂ ਭੱਜ ਕੇ ਸਬਜ਼ੀ ਲੈ ਕੇ ਆਂਦੀ ਹੈ ਨਾ, ਤੇ ਦਾਲਾਂ ਵੀ ਇੰਨੀਆਂ ਖਾਧੀਆਂ ਜਾਂਦੀਆਂ ਹੈਗੀਆਂ, ਚਲੋ ਸਬਜ਼ੀ ਵੈਸੇ ਖਾ ਹੋ ਜਾਂਦੀ ਆ। ਤੇ ਹੁਣ ਮਿਰਚ ਮਸਾਲਾ ਜਿੰਨੀ ਕੁ ਲੋੜ ਉਨਾ ਕੁ ਇਹਨੂੰ ਪਾ ਲਿਆ। ਤੇ ਜਿਹੜੀ ਕੜਾਹੀ ਇਹ ਬਹੁਤ ਭਾਰੀ ਆ, ਭਾਰਤ ਦੀ ਕੜਾਹੀ ਆ ਇਹ, ਤੇ ਘੱਟੋ ਘੱਟ ਕਾਫੀ ਸਾਲ ਪੁਰਾਣੀ ਹੈ। ਥੋੜ੍ਹਾ ਜਿਹਾ ਮੈਂ ਵਿੱਚ ਇਹਦੇ ਪਾਣੀ ਪਾ ਲਿਆ ਤੇ ਤਾਂ ਜੋ ਆਲੂ ਪੱਕ ਜਾਣ ਨਾ, ਕੱਚੇ ਨਾ ਰਹਿ ਜਾਣ। ਤੇ ਕੱਚੇ ਜਿਹੇ ਆਲੂ ਫਿਰ ਵਧੀਆ ਨਹੀਂ ਲੱਗਦੇ ਹੈਗੇ ਸਬਜ਼ੀ ਵਿੱਚ। ਤੇ ਹੁਣ ਢੱਕਣ ਇਹਨੂੰ ਮੈਂ ਲਾ ਦੇਣਾ ਤੇ ਫਿਰ ਬਾਅਦ 'ਚੋਂ ਪਾਉਂਗੀ ਬਤਾਊਂ ਨਾ, ਥੋੜ੍ਹਾ ਆਲੂ ਨੂੰ ਸੇਕ ਲੱਗ ਜਾਵੇ। ਤੇ ਅੱਜ ਖਾਵਾਂਗੇ ਆਲੂ ਬਤਾਊਂ ਵਾਲੀ ਸਬਜ਼ੀ। ਤੇ ਹੁਣ ਮੈਂ ਸਬਜ਼ੀ ਮੇਰੀ ਬਣ ਗਈ ਹੈ, ਵਿੱਚ ਬਤਾਊਂ ਪਾ ਲਏ ਸੀ ਮੈਂ ਤੇ ਨਾਲ ਹੀ ਰੋਟੀ ਦਾ ਪ੍ਰੋਗਰਾਮ ਸ਼ੁਰੂ ਕਰ ਲਿਆ। ਤੇ ਦੇਖੋ ਜੀ, ਸਬਜ਼ੀ ਐਨ ਬਣ ਗਈ, ਸਮੈਲ ਬਹੁਤ ਸੋਹਣੀ ਆਉਣ ਡਈ ਆ।
ਤੇ ਕਲਰ ਵੀ ਵਧੀਆ ਆ ਤੇ ਇਹ ਤਾਂ ਭਾਫ ਨਾਲ ਚਲੋ ਬਣ ਜਾਂਦੀ ਐ ਨਾ। ਤੇ ਹੁਣ ਨਾਲ ਰੋਟੀਆਂ ਪਕਾ ਖਾ ਕੇ ਤੇ ਫਿਰ ਇੱਧਰ ਹਵੇਲੀ ਦਾ ਕੰਮ ਕਰਦੇ ਆਂ। ਤੇ ਕੀ ਦੇਖੋ, ਸਾਡੇ ਧੁੱਪ ਬਹੁਤ ਛੇਤੀ ਆ ਜਾਂਦੀ ਆ, ਇੱਦਾਂ ਲੱਗਦਾ ਜਿੱਦਾਂ ਬਹੁਤ ਦਿਨ ਚੜ੍ਹ ਗਿਆ ਹੁੰਦਾ ਆ। ਤੇ ਰੋਟੀ ਪਕਾ ਲਈ, ਖਾ ਲਈਏ। ਤੇ ਦੇਖੋ ਜੀ, ਰੋਟੀ ਤੇ ਨਾ ਇੱਦਾਂ ਨੱਪ ਨੱਪ ਕੇ ਆਪਾਂ ਪਕਾਉਂਦੇ ਆਂ ਤੇ ਇੱਦਾਂ ਲੱਗਦਾ ਜਿੱਦਾਂ ਚੁੱਲ੍ਹੇ ਤੇ ਰੋਟੀ ਪੱਕੀ ਹੁੰਦੀ ਆ। ਤੇ ਜਿਹੜੀ ਚੀਜ਼ ਚੁੱਲ੍ਹੇ ਤੇ ਬਣਾਈ ਹੁੰਦੀ, ਉਹ ਟੇਸਟ ਵੱਖਰਾ ਹੀ ਹੁੰਦਾ ਉਹਦਾ। ਤੇ ਪਹਿਲਾਂ ਹੁੰਦਾ ਸੀ, ਸਾਡੀਆਂ ਮਾਵਾਂ ਚੁੱਲ੍ਹੇ ਤੇ ਕੰਮ ਕਰਦੀਆਂ ਹੁੰਦੀਆਂ ਸੀਗੀਆਂ ਤੇ ਵਧੀਆ ਲੱਗਦਾ, ਉਹ ਰੋਗ ਵੀ ਘੱਟ ਹੁੰਦੇ ਸੀ ਦੁਨੀਆ ਤੇ। ਤਾਂ ਹੁਣ ਸੁੱਖ ਵੱਧ ਗਿਆ, ਤਾਂ ਹੁਣ ਓਨੇ ਰੋਗ। ਚਲੋ ਖੈਰ, ਮੈਨੂੰ ਬੜਾ ਸ਼ੌਂਕ ਹੈ ਚੁੱਲ੍ਹੇ ਤੇ ਮੈਂ ਨਾ ਕੰਮ ਕਰਾਂ। ਤੇ ਹੁਣ ਮੀਂਹ ਕਣੀ ਕਰਕੇ ਨਹੀਂ ਚੁੱਲ੍ਹਾ ਬਾਲੀ ਦਾ ਹੈਗਾ ਵੀ ਚਲ ਦੋ ਤਿੰਨ ਦਿਨ ਹੋ ਗਏ, ਦਿਨ ਲੱਗ ਹੀ ਗਏ ਆ। ਤੇ ਚਲੋ ਖੈਰ, ਬਾਲਿਆ ਕਰਾਂਗੇ ਚੁੱਲ੍ਹਾ। ਤੇ ਮੈਨੂੰ ਤਾਂ ਬੜੇ ਸ਼ੌਂਕ ਆ ਨਾ ਵੀ ਮੈਂ ਚੁੱਲ੍ਹੇ ਤੇ ਬਹਿ ਕੇ ਕੰਮ ਕਰਾਂ ਸਾਰੇ। ਤੇ ਚਲੋ ਰੋਟੀ ਪਕਾ। ਹਾਂਜੀ, 4 ਵੱਜ ਗਏ ਆ ਤੇ ਹੁਣ ਅਸੀਂ ਆ ਗਏ ਖੂਹ ਤੇ। ਤੇ ਸਵੇਰੇ ਫਿਰ ਸਬਜ਼ੀ ਬਣਾ ਕੇ ਬਤਾਊਆਂ ਦੀ, ਤੋਂ ਬਾਅਦ ਫਿਰ ਰੋਟੀ ਪਕਾ ਕੇ ਖਾ ਕੇ, ਘੜੀ ਰੈਸਟ ਕਰਕੇ, ਫਿਰ ਉੱਠ ਕੇ ਚਾਹ ਪੀ ਕੇ, ਪਸ਼ੂਆਂ ਨੂੰ ਪੱਠੇ ਪੁੱਠੇ ਪਾ ਕੇ ਤੇ ਚਾਹ ਪੀ ਕੇ ਦੁਬਾਰਾ ਤੇ ਹੁਣ ਆਏ ਆ ਖੂਹ ਤੇ। ਤੇ ਦੇਖੋ ਕਿੰਨਾ ਸੋਹਣਾ ਮੌਸਮ ਆ, ਕਦੀ ਧੁੱਪ ਹੋ ਜਾਂਦੀ, ਕਦੀ ਛਾਂ ਹੋ ਜਾਂਦੀ ਆ ਤੇ ਮੌਸਮ ਬਹੁਤ ਵਧੀਆ, ਬਹੁਤ ਵਧੀਆ ਯਾਨੀ ਦਿਨ ਲੱਗਾ ਇਹਦੇ, ਬਸ ਦਿਨ ਲੱਗੇ ਰਹਿਣ ਤਾਂ ਵਧੀਆ ਹੈ ਨਾ। ਤੇ ਮੀਂਹ ਪੈਂਦਾ ਹੋਵੇ ਤਾਂ ਕਾਹਦਾ ਹਾਲ ਆ, ਕੋਈ ਹਾਲ ਨਹੀਂ ਹੈਗਾ ਮੀਂਹ ਪੈਂਦਾ ਹੋਵੇ ਤਾਂ, ਤੇ ਔਖਾ ਹੋ ਜਾਂਦਾ ਬਹੁਤ ਜ਼ਿਆਦਾ। ਤੇ ਆਹ ਦੇਖੋ ਬੱਦਲ ਕਿੰਨੇ ਹਜੇ ਛਾਏ ਪਏ ਆ ਬੱਦਲ ਵੀ। ਤੇ ਦੇਖੋ ਵਾਹਿਗੁਰੂ ਦੀ ਮਰਜ਼ੀ ਆ। ਤੇ ਗੁਰਲਾਲ ਪੱਠੇ ਵੱਢਦਾ ਪਿਆ, ਆਪਣੇ ਡੈਡੀ ਨਾਲ ਹੈਲਪ ਕਰਾਉਂਦਾ ਪਿਆ ਆ। ਤੇ ਅੱਗੇ ਮੈਨੂੰ ਹੁੰਦਾ ਸੀ ਪੱਠੇ ਵੱਢਣ ਦਾ ਵੀ ਚਲੋ ਮੈਂ ਪੱਠੇ ਵੱਢਦਾ, ਪਰ ਨਹੀਂ, ਹੁਣ ਮੇਰਾ ਗੁਰਲਾਲ ਪੱਠੇ ਵੱਢਣੇ ਆ ਗਏ ਆ ਤੇ ਪੱਠੇ ਵੱਢ ਲੈਂਦਾ ਹੁਣ, ਤੇ ਮੈਨੂੰ ਥੋੜ੍ਹੀ ਖੇਚਲ ਘੱਟ ਗਈ ਮੇਰੀ। ਇਹ ਪੱਠਿਆਂ ਦੇ ਨਾਲ ਆਪਣੇ ਡੈਡੀ ਦੇ ਕਰਾ ਦਿੰਦਾ ਆ ਤੇ ਬਹੁਤ ਸੁੱਖ ਹੋ ਜਾਂਦਾ, ਨਿਆਣੇ ਬਰਾਬਰ ਦੇ ਹੋ ਜਾਣ ਤੇ ਫਿਰ ਹੈਲਪ ਮਿਲ ਜਾਂਦੀ ਆ। ਚਲੋ ਨਾਲੇ ਇਹਨਾਂ ਨੂੰ ਸੌਖਾ ਹੋ ਜਾਂਦਾ, ਨਾਲ ਨਿਆਣੇ ਕੰਮ ਸਿੱਖ ਲੈਂਦੇ ਹੈ ਨਾ, ਤੇ ਨਿਆਣੇ ਧੋਖਾ ਨਹੀਂ ਖਾਂਦੇ ਅਗਾਂਹ ਹੈ ਨਾ। ਤੇ ਆਪਾਂ ਨੂੰ ਸੁੱਖ ਹੋਣਾ ਚਾਹੀਦਾ ਆ, ਕਿਉਂ ਅਸੀਂ ਵੀ ਪੱਠੇ ਵੱਢ ਲਏ, ਛੋਟੇ ਛੋਟੇ ਹੁੰਦੇ ਪੱਠੇ ਵੱਢ ਲੈਂਦੇ ਹੁੰਦੇ ਸੀਗੇ ਤੇ ਸਾਡੇ ਲਈ ਵੀ ਅਗਾਂਹ ਸੌਖਾ ਰਿਹਾ ਨਾ ਕੰਮ ਕਾਰ ਕਰਨਾ, ਤੇ ਕੋਈ ਔਖਾ ਨਹੀਂ। ਕੰਮ ਕੀਤਾ ਹੋਵੇ ਤੇ ਹੱਥੀਂ ਕੱਢਿਆ ਹੋਵੇ ਤੇ ਕੋਈ ਔਖਾ ਨਹੀਂ ਹੁੰਦਾ ਹੈਗਾ। ਜੇ ਆਪਾਂ ਕੰਮ ਨਾ ਕਰਾਂਗੇ ਨਾ, ਹੱਥ ਨਾ ਲਾਵਾਂਗੇ, ਆਪਾਂ ਨੂੰ ਪਤਾ ਨਹੀਂ ਕੰਮ ਕਿੱਦਾਂ ਹੋਣੇ ਆ ਨਾ, ਚਾਹੇ ਰੋਟੀ ਪਾਣੀ ਦੇ ਲਾ ਲਓ, ਚਾਹੇ ਪੱਠਿਆਂ ਦੇ ਲਾ ਲਓ, ਹੈ ਨਾ। ਤੇ ਨਾਲੇ ਜ਼ਿਮੀਂਦਾਰਾਂ ਦਾ ਕੰਮ ਹੀ ਇਹ ਹੁੰਦਾ ਆ। ਤੇ ਦੇਖੋ ਸਰਬਜੀਤ ਭੈਣੇ, ਤੁਸੀਂ ਕਹਿੰਦੇ ਸੀ ਨਾ ਬੱਚੇ ਤੁਹਾਡੇ ਕਿੱਡੇ ਕਿੱਡੇ, ਦੇਖ ਲਓ। ਇਹ ਗੁਰਲਾਲ ਮੇਰਾ ਹੈਗਾ ਵੱਡਾ ਤੇ ਜੋਤ ਹੈਗਾ ਛੋਟਾ, ਹੈ ਨਾ। ਬਾਕੀ ਜਿਹੜੇ ਮੇਰੇ ਭੈਣਾਂ ਮੇਰੀ ਮੁੱਢ ਤੋਂ ਨਾਲ ਜੁੜੀਆਂ ਹੋਈਆਂ, ਉਹਨਾਂ ਨੂੰ ਪਤਾ ਹੀ ਆ, ਉਹ ਦੇਖਦੇ ਰਹਿੰਦੇ ਵਲੌਗ ਸਾਡੇ, ਹੈ ਨਾ। ਤੇ ਭੈਣ ਹੁਣੀ ਪੁੱਛਦੇ ਸੀਗੇ। ਤੇ ਆਹ ਦੇਖ ਲਓ, ਤੇ ਪੱਠੇ ਵੱਢ ਹੁੰਦੇ ਆ। ਤੇ ਇੱਥੇ ਬਸ ਦਿਨ ਆਇਆ, ਫਿਰ ਛੇਤੀ ਛਿਪ ਜਾਣਾ ਆ।
تے ہور بہت ودھیا بھیناں دے کمنٹ آ رہے آ۔ بھین دا کمنٹ آیا سپین چوں، کہندے وی توریاں نا ایتھے ملدیاں نہیں ساڈے، وی تہاڈے اوہ کل میں بنائی سی پنیر دی بھرجی تے اوہدے وچ اوہناں نے دیکھی ہوؤگی، لاگے پئی سیگی۔ تے دیکھو جی، ہاں جی بھین جی، ساڈے گھر دیاں راما توریاں ہی بنائی دیاں تے بہت سوہنیاں بندیاں۔ جیہڑی آپاں چیز مل لیندے آں نا، اوہ نہیں ودھیا اونی بندی جنی یعنی گھر دی جیہڑی چیز سواد بندی اے نا۔ تے گھر دیاں راما توریاں تاں ایویں کھر جاندیاں تے بہت ਸਵਾਦ ਬਣਦੀਆਂ۔ تے فیر کل فیر میں اوہ وی بنائی سبزی، تے فیر تھوڑی تھوڑی بنا کے ساریاں کھا لئی دیاں نا۔ تے ساڈے اودھر پٹھے نا مینہاں نے بہت خراب کرتے۔ تے پٹھے تاں اپنے بولدا ایدھر وی اوداں ہیگے آ نا سائیڈ تے۔ کداں؟ اوہی پٹھے آ دیکھو تاں بنے بنے تے کنے کنے آ۔ سڑنا اپنا جنا چر اوہ نہیں ہوندے ہیگے نا۔ پانی اے، پانی اگے زور نہیں ہیگا، پانی گھٹیا ہی نہیں سیگا۔ پٹھیاں وچاریاں کتھوں ساہ آؤنا سیگا۔ تے ہجے وی بدل دے گھوگے گھوگے لگدے آ، پسینہ جیہا آؤندا آ۔ تے آہ دیکھو بدل، کنا بدل آ۔ دیکھو، جنہاں نے نہیں پشو رکھے اوہناں نوں تاں موج ہے نا، کوئی پٹھیاں دا فکر نہیں گا، کوئی گوہے دا نہیں، کوئی پٹھے پاؤن دا فکر نہیں ہے نا۔ آرام نال جتھے گئے آ تے اوتھے ہی بس رات رہ لو جاں آ جاؤ نا، کوئی فکر نہیں ਹੈਗਾ۔ پر اک ایہہ وی گل آ وی ایہناں نوں ڈبہ چک کے ترنا پھرنا پیندا ہے نا ددھ لین۔ تے چلو جیہڑے کردے آ، اپنے ہتھیں محنت کردے آ، اوہناں نوں کوئی مشکل نہیں ہیگی، ہے نا۔ تے بہت فرق ہو جاندا اس چیز دا وی، ہے نا۔ گھر دا ਦੁੱਧ کھلا، موج۔
آہ ویکھ، میں وی بنائے پٹھے تیرے پٹھے نیں۔
ہیں؟
کداں؟
کی؟
تیرے پٹھے میں وی بنا رہیا۔
ودھیا ਗੱਲ ਆ کہ پشو نال پشو ہونا پیندا، پشو کتے ایویں رکھ ہوندے آ۔ <laughs> سیانا دی ਗੱਲ صحیح آ۔ آہ گوانڈھے جھونا نسر گیا، اگیتا لگدا نا۔ ایہہ ورائٹی فیر ہور ہونی اے نا، تاں نسر گیا جلدی۔ مینوں لگدا ستمبر دے اینڈ تک پک جاؤگا ایہہ۔ کنا ودھیا لگدا ہرا بھریا موسم، بدل نیلے نیلے۔
نیلے نیلے بدل۔ آہ پہلاں ڈھینجن ہوندا سی نا، مکی دے دوالے بیجی دا ہوندا سیگا، بڑا سیک ہوندا سی ایہدا وی، آہ ڈھینجن دا۔ کمنٹ کر کے ضرور دسیو جی، تہاڈے ایریے چ ایہنوں کی کہندے آ۔ ساڈے کہندے آ ڈھینجن۔ ایہدا بالن بہت سوہنا بندا آ۔ جدوں لوہے تے روٹیاں پکائی دیاں، اودوں بہت کم آؤندا ہوندا آ۔ تے جدوں آپاں مکی لائی دی نا، اوہدے چار دیواری لائی دا ہوندا وی مکی خراب نہ کرے، پشو وڑ کے یا کچھ ہلی توڑے نہ، ہے نا۔ اوہدی سیفٹی واسطے ہوندا۔ ویسے اوداں وی جنہاں نے جداں کہہ لو وی اپنے گھر واسطے بالن جداں رکھنا ہوندا نا لوہ لوہ لئی، تے اوہدے لئی وی بیج لیندے ہوندے سیگے۔ تے اوہ ساڈی پرلے پاسے مونگی وی مینہاں نے خراب کرتی ایتکی۔ جتھے رب رکھے رہنا پیندا اوتھے نا۔ تے وی سارے کھیتاں دا پانی ساڈے کھیتاں چ آ جاندا آ۔ تے فیر اوہ دیکھو دور تک پانی سکیا نہیں، پانی لگاتار آئی گیا۔ کیوں لاگے لاگے جیہڑے کھیت آ، اوہ وی ایتھے پانی آ جاندا آ تے فیر مشکل ہو جاندا آ اینا پانی۔ اودھر ویسے ریتا ای آ، پی جاندا آ، پر فیر وی فصل نوں بہت نقصان ਹੁੰਦਾ ਆ۔ تے ہن دیکھاں گے کوئی پٹھے پُٹھے کچھ ہور چیز بیجاں گے، ہے نا۔ چلو انسان سوچدا کچھ آ تے بندا کچھ آ نا۔ چلو خیر، ایتھے تے فیر وی بیج لاں، کچھ ہو جاؤگا۔ جیہڑے وچاریاں دے ہڑھاں نال پیلیاں رڑھ گئیاں، مٹی دی مٹی ਹੋ گئیاں نا، پتا لگدا نہیں وی کسے دی کتھے پیلی، کتھے نہیں ہیگی، گھر رڑھ گئے آ۔ تے اوہناں دا وچاریاں دا سچی بہت اوکھا ہوندا دیکھ کے، ہے نا، من بڑا خراب ہوندا۔ فیر میں کہندی میرے کلاکار بھرا، واہگرو اوہناں لمبی لمبی عمر کرے، ترقیاں بخشے اوہناں نوں، جنہاں نے اینا یوگدان دتا، کروڑاں حساب نال پیسہ دتا، ہے نا۔ تے ہن وی ساڈے بھا جی، ساڈے بھرا جیہڑے گیت اولکھ، اوہناں نے وی ٹریکٹر دتے آ بھراواں نوں، ہے نا۔ تے بہت من خوش ہوندا دیکھ کے نا، وی چلو اوہناں دی وی کمائی سمپورن ہوئی ہے نا، چنگی تھاں لگی آ۔ تے جیہڑے ایہناں دکھ مندے آ، دیکھو ضرورتمند دی ہیلپ کرنی چاہیدی اے نا۔ نقصان تاں کوئی وی نہیں کہندا میرا ہووے۔ آہ دیکھو چری آ، اک ہوندا بائرا تے اک ہوندی چری۔ جنہاں نے پشو پا رکھیا اوہناں نوں پتا وی چری کی ہوندی آ۔ ایداں ایہہ جیہڑی چری ہوندی نا، ایہہ تھوڑا مطلب ٹیسٹ ہور ہوندا، بائرے دا ہور ਹੁੰਦਾ آ۔ ایہہ چری والے پٹھے آ۔ ایہہ جیہڑی ساری زمین آ نا، سب توں نیویں زمین آ سارے آلے دوالیاں توں۔ جنا وی پانی ایتھے سارا پیندا آ۔
میرے لال نوں پٹھے نہیں سی وڈھنے آؤندے، ہن پٹھے وڈھنے آ گئے ایہنوں وی۔ شام نوں گراؤنڈ جانا ہن اج وی، ہے نا؟ ودھیا، گراؤنڈ جانا تاں۔ جدوں میں وی چھوٹی سی، میں وی اودوں پٹھے سکھ لئے سی وڈھنے۔ نال پٹھے وڈھاؤنے، کنک چوں ککھ کڈھنا، ہلدی نوں مٹی لاؤنی، سبزیاں گڈنیاں، اوہناں نوں پانی دینا، گوہے، پاتھیاں پتھنیاں، چلھے تے سارا کم کرنا، ہے نا۔ دن ودھیا سیگے اوہ۔ لوہ تے روٹیاں پکاؤنیاں، ہے نا، منٹو منٹی۔ تے چلو خیر، ਟਾਈਮ ਟਾਈਮ ਦੀ ਗੱਲ ਆ۔ ਹਲਦੀ ਨੂੰ ਮਿੱਟੀ ਨਹੀਂ ਲਾਉਣੀ ਹੈਗੀ? ਹਾਏ, ਪਾਣੀ ਸੁੱਕਿਆ ਨਹੀਂ ਉੱਥੋਂ ਅਜੇ? اوہ تے وچاری رہ جانی اوداں ای جے ਮਿੱਟੀ ਨਾ ਮਿਲੀ تاں اوہنوں۔
ممی نوں بھیج، میں نکے نکے وڈھدا۔
میں لیاؤنی آ، لیاؤنی آ۔
میں نکے نکے وڈھدا۔
پٹھے جھٹ ہو جاندے آ، واہگرو، جے وڈھو تاں۔ ہلدی نوں مٹی رہ گئی وچاری، جد تک ہلدی نوں ਮਿੱਟੀ ਨਾ لگے فیر ودھدی پھلدی نہیں کہندے۔ تے پانی نہیں سکدا ہیگا۔ ساڈے ہن روہی بنی جاندی اے پیلی ہولی ہولی۔ لو جی رسا ایداں پیا جداں سپ پیا ہوندا۔ مہر کرے نا ناگ دیوتا، لکے چھپے رہن۔ نیانے سانوں عقلاں دین گے ہن نا۔ ودھیا گل آ کہ سانوں نیانے عقلاں دین گے، ساڈے سیانے ہو کے، کہ سانوں کئی واری نہیں پتا لگدا ہیگا۔ آہ لو پھڑو رسا، چکو رسا۔ ہاں، صحیح گل، نیانے کہن گے پتا لگو سانوں۔ دیکھو جی، ہریا بھریا، سارے کھیت ہرے بھرے آ۔ پٹھے وڈھی جان ڈیا منڈا میرا، بڑا چاء نوں پٹھے وڈھن دا۔ میرے تاں کاڈے چڑھ گئے پیراں تے، ہائے ہائے۔ ہن ਸਾਡਾ ਵੀ ਸੁੱਖ ਨਾਲ ਝੋਨਾ ਨਿਸਰਦਾ ਪਿਆ ਆ ਤੇ ਵਾਹਿਗੁਰੂ ਦੀ ਮਿਹਰ ਦੇ ਨਾਲ। ਤੇ ਉਹ ਬੂਟਾ ਖਰੇ ਜ਼ਿਆਦਾ ਭਾਰਾ ਹੋ ਗਿਆ, ਪੱਤਿਆਂ ਨਾਲ ਹੀ ਭਾਰਾ ਹੋ ਗਿਆ। ਤੇ ਅਮਰੂਦ ਤਾਂ ਲੱਗੇ ਆ, ਉਹਦਾ ਸਿਆਲਾਂ ਨੂੰ ਹੋ ਜਾਣਗੇ ਹੋਰ। ਤੇ ਬੂਟਾ ਹੋ ਗਿਆ ਭਾਰਾ ਜ਼ਿਆਦਾ। ਦੇਖੋ ਜੀ ਕਿੰਨਾ ਵਧੀਆ ਦ੍ਰਿਸ਼ ਹਰਿਆ ਭਰਿਆ।
ਹਾਂਜੀ, ਪੱਠੇ ਵੱਢੇ ਗਏ ਤੇ ਗੱਲੀਂ ਬਾਤੀਂ ਹੈ ਨਾ, ਮਿੰਟੋ ਮਿੰਟੀ, ਜਿੱਦਾਂ ਕਹਿੰਦੇ ਵੀ ਇੱਕ ਗੱਲਾਂ ਦੋ 11 ਹੈ ਨਾ, ਤੇ ਗੱਲੀਂ ਬਾਤੀਂ ਪੱਠੇ ਵੱਢ ਲਏ ਤੇ ਗੱਲਾਂ ਬਾਤਾਂ ਦੇ ਨਾਲ ਹੈ ਨਾ, ਤੇ ਪਤਾ ਲੱਗਦਾ ਨਹੀਂ ਕੰਮ ਕਿੱਦਾਂ ਟਾਈਮ ਨਿਬੜ ਜਾਂਦਾ ਆ। ਤੇ ਹੁਣ ਚੱਲਦੇ ਹਾਂ ਘਰ ਨੂੰ ਤੇ ਦਿਨ ਇੱਥੇ ਕੁ ਗਿਆ। ਤਾਂ ਦੇਖੋ ਜਿਹੜੇ ਪਰਦੇਸੀ ਸਾਡੇ ਹੈ ਨਾ, ਲਾਗੇ ਖੂਹਾਂ ਦੇ ਰਹਿੰਦੇ ਆ ਇਹ, ਤੇ ਨਾ ਤੁਰ ਕੇ ਜਾਣਾ ਵੱਟੋ ਵੱਟ, ਬੰਨੇ ਬੰਨ ਜਾਣਾ ਇਹਨਾਂ ਨੇ ਤੁਰ ਕੇ। ਤੇ ਬਸ ਇੱਦਾਂ ਹੀ ਚੱਲਦੇ ਚੱਲਦੇ ਆ ਵੀ, ਤੇ ਹੁਣ ਅਸੀਂ ਵੀ ਚੱਲਦੇ ਹਾਂ ਘਰ ਨੂੰ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਓਕੇ ਬਾਏ ਜੀ, ਹੱਸਦੇ ਰਹੋ, ਵਸਦੇ ਰਹੋ, ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਓਕੇ ਬਾਏ ਜੀ।